ਤਾਂ ਸਤੰਬਰ 2019 ਦੇ ਵਿੱਚ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਇੱਕ FIR ਕੀਤੀ ਗਈ ਸੀ, ਜਿਹਦੇ 'ਚ ਕਿਹਾ ਗਿਆ ਵੀ ਮਾਨ ਸਿੰਘ ਨਿਹੰਗ ਤੇ ਹੋਰ ਬੰਦੇ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਬਹਿ ਕੇ ਕਨਸਪੀਰੇਸੀ ਕਰਕੇ ਤੇ ਜਿਹੜੇ ਆ ਪਾਰ ਤੋਂ ਬਾਰਡਰ ਪਾਰ ਤੋਂ ਡਰੋਨ ਰਾਹੀਂ ਹਥਿਆਰ ਵਗੈਰਾ ਜਾਂ ਹੋਰ ਕੁਝ ਮੰਗਾ ਰਹੇ ਆ। ਸੋ ਉਹ FIR ਦਰਜ ਕੀਤੀ, ਜਿਹਦੇ ਤਹਿਤ ਫਿਰ ਉਹਨਾਂ ਨੇ 22/9/2019 ਨੂੰ ਚਾਰ ਬੰਦਿਆਂ ਦੀ ਅਰੈਸਟ ਦਿਖਾਈ ਗਈ ਚੋਹਲਾ ਸਾਹਿਬ ਏਰੀਏ ਦੇ ਵਿੱਚੋਂ, ਆਕਾਸ਼ਦੀਪ ਸਿੰਘ, ਬਲਵੰਤ ਸਿੰਘ, ਹਰਭਜਨ ਸਿੰਘ ਤੇ ਬਲਵੀਰ ਸਿੰਘ। ਉਹਦੇ ਖਿਲਾਫ ਐਲੀਗੇਸ਼ਨ ਇਨੀਸ਼ੀਅਲ ਸੀਗੇ ਵੀ ਜੇਲ੍ਹ ਦੇ ਵਿੱਚ ਬਹਿ ਕੇ ਕੋਈ ਸਾਜ਼ਿਸ਼ ਰਚੀ, ਜਦ ਕਿ ਜੇਲ੍ਹ ਸੁਪਰਡੈਂਟ ਦੀ ਜਦੋਂ ਗਵਾਹੀ ਹੋਈ ਤੇ ਅਸੀਂ ਸਪੈਸੀਫਿਕ ਕੁਐਸਚਨ ਮੈਂ ਪੁੱਟ ਕੀਤਾ ਉਹਨੂੰ ਵੀ ਮਾਨ ਸਿੰਘ ਜਿਹੜੇ ਇਸ ਕੇਸ ਦੇ ਕੋ ਅਕਿਊਜ਼ ਹੈਗੇ ਆ, ਸ਼ਾਇਦ ਦੋਸ਼ੀ ਆਕਾਸ਼ਦੀਪ ਤੇ ਗੁਰਦੇਵ ਸਿੰਘ, ਉਹਨਾਂ ਨਾਲ ਕਿਸੇ ਜੇਲ੍ਹ ਦੀ ਕਿਸੇ ਬੈਰਕ 'ਚ ਇਕੱਠੇ ਰਹੇ ਆ? ਤਾਂ ਸੁਪਰਡੈਂਟ ਦਾ ਜਵਾਬ ਸੀ ਵੀ ਨਹੀਂ। ਜੇਲ੍ਹ ਕੋਈ ਆਪਣੀ, ਮੈਂ ਹੁਣ ਸਿੱਧੇ ਸ਼ਬਦਾਂ ਕਹਾਂ, ਭੂਆ ਦਾ ਪਿੰਡ ਨਹੀਂ ਹੁੰਦਾ, ਬੰਦਾ ਆਪਣੀ ਮਰਜ਼ੀ ਨਾਲ ਨਹੀਂ ਰਹਿੰਦਾ, ਉਹ ਸਰਕਾਰ ਦੀ ਕਸਟਡੀ ਦੇ ਵਿੱਚ ਹੀ ਹੁੰਦਾ ਤੇ ਜੇ ਤੁਸੀਂ ਉੱਥੇ ਕਨਸਪੀਰੇਸੀ ਕਹਿ ਰਹੇ ਹੋ ਤਾਂ ਫਿਰ ਤੁਹਾਨੂੰ ਪ੍ਰੂਵ ਕਰਨਾ ਪੈਣਾ ਵੀ ਉਹ ਬੰਦੇ ਨੇ ਕਿਵੇਂ ਕਨਸਪੀਰੇਸੀ ਕੀਤੀ, ਕਿਹਦੇ ਨਾਲ ਸੰਪਰਕ 'ਚ ਸੀ ਉਹ।
ਜੀ।
ਜਦੋਂ ਉਹ ਅਲੱਗ ਬੈਰਕ ਦੇ ਵਿੱਚ ਰਹਿ ਰਿਹਾ ਹੈਗਾ ਤੇ ਤੁਸੀਂ ਉਹਨੂੰ ਕਨਸਪੀਰੇਸੀ ਦੇ ਵਿੱਚ ਪਾ ਕੇ ਤੇ ਕਨਵਿਕਟ ਕਰ ਰਹੇ ਹੋ। ਮੈਂ ਤਾਂ ਇਹੀ ਮੈਸੇਜ ਰੱਖੂੰਗਾ ਵੀ ਅਸੀਂ ਇਸ ਜੱਜ ਦੇ ਖਿਲਾਫ ਹੁਣ ਇਸ ਤਾਂ ਹੈ ਨਹੀਂ ਵੀ ਸਾਰੇ ਜੱਜ ਮਾੜੇ ਆ ਜਾਂ ਸਾਰੇ ਚੰਗੇ ਆ, ਘੱਟੋ ਘੱਟ ਜਿਹੜੇ ਬਾਇਸਡ ਐਕਸਪੋਜ਼ ਹੋ ਰਹੇ ਆ ਉਹਨਾਂ ਦੇ ਖਿਲਾਫ ਲਾਮਬੰਦੀ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Akal Channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਲਾਂਕਿ ਸਿੱਖਾਂ ਦੇ ਨਾਲ ਜਾਂ ਘੱਟ ਗਿਣਤੀਆਂ ਦੇ ਨਾਲ ਧੱਕਾ ਹੁੰਦਾ ਸਾਨੂੰ ਅਕਸਰ ਹੀ ਦਿਖਾਈ ਦਿੰਦਾ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਹੋਇਆ ਹੈ। ਜਿਹੜੇ ਵੀ ਸਿੱਖ ਨੌਜਵਾਨ ਅੱਗੇ ਵੱਧ ਕੇ ਸਿੱਖ ਗਤੀਵਿਧੀਆਂ ਜਾਂ ਸਿੱਖ ਸਰਗਰਮੀਆਂ ਦੇ ਵਿੱਚ ਆਪਣਾ ਹਿੱਸਾ ਲੈਂਦੇ ਨੇ, ਜਾਂ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਕਾਨੂੰਨ ਤੋਂ ਬਾਹਰ ਹੀ ਹੋ ਕੇ ਜਿਹੜਾ ਹੈ ਉਹ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜੀ ਮੋਹਾਲੀ ਦੀ NIA court ਤੋਂ, ਜਿਸ ਦੀ ਜਾਣਕਾਰੀ ਬਕਾਇਦਾ Advocate Jaspal Singh Manjhpur ਹੋਰਾਂ ਦੇ ਵੱਲੋਂ ਜਿਹੜੀ ਹੈ ਉਹ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਸਾਂਝੀ ਕੀਤੀ ਗਈ। ਆਖਿਰ ਇਹ ਕੀ ਮਾਮਲਾ ਹੈ, ਕਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਨੂੰ ਜਿਹੜਾ ਹੈ ਅਦਾਲਤ ਦੇ ਵੱਲੋਂ ਹੀ ਕਾਨੂੰਨ ਤੋਂ ਬਾਹਰ ਹੀ ਹੋ ਕੇ ਸਜ਼ਾਵਾਂ ਦਿੱਤੀਆਂ ਗਈਆਂ, ਉਸ ਦੀ ਪੂਰੀ ਗੱਲਬਾਤ ਜਾਂ ਪੂਰੀ ਜਾਣਕਾਰੀ ਅਸੀਂ ਉਹਨਾਂ ਦੇ ਕੋਲੋਂ ਲਵਾਂਗੇ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਸੋ ਇਸ ਵੇਲੇ ਪੂਰੇ ਮੁੱਦੇ ਦੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ Advocate Jaspal Singh Manjhpur ਹੋਰੀ। ਸਭ ਤੋਂ ਪਹਿਲਾਂ ਆਪਾਂ ਭਾਈ ਸਾਹਿਬ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ Akal Channel ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਭਾਈ ਸਾਹਿਬ, ਇੱਥੇ ਮੈਂ ਜ਼ਰੂਰ ਚਾਹੂੰਗੀ ਅਸੀਂ ਸੰਗਤ ਨੂੰ ਜਾਣਕਾਰੀ ਦੇ ਸਕੀਏ। ਇੱਕ ਤਸਵੀਰ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਉਸ ਦੇ ਹੇਠਾਂ ਤੁਸੀਂ ਜੋ ਕੈਪਸ਼ਨ ਲਿਖੀ ਕਿ ਇਸ ਨੌਜਵਾਨ ਨੂੰ ਜਿਹੜੀ ਹੈ ਉਹ ਉਮਰ ਕੈਦ ਹੋਈ, ਆਖਿਰ ਕੀ ਮਸਲਾ ਹੈ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਬਹੁਤ ਸਾਰੀ ਸੰਗਤ ਨੂੰ ਤੇ ਜਾਣਕਾਰੀ ਨਹੀਂ ਹੈਗੀ ਕਿ ਸਾਡੇ ਨੌਜਵਾਨ ਜਿਹੜੇ ਜੇਲ੍ਹਾਂ 'ਚ ਨੇ, ਕਿਉਂ ਉਹਨਾਂ ਨੂੰ ਇਹੋ ਜਿਹੀਆਂ ਸਜ਼ਾਵਾਂ ਹੋ ਰਹੀਆਂ ਨੇ। ਪੂਰੇ ਮਾਮਲੇ ਦੀ ਜਾਣਕਾਰੀ ਜ਼ਰੂਰ ਦਿਓ ਜੀ ਇੱਕ ਵਾਰੀ।
ਦੇਖੋ ਜੀ, ਸਪੈਸੀਫਿਕ ਜਿਹੜੀ ਮੈਂ ਪਾਈ ਸੀ ਅੱਜ ਸਟੇਟਸ, ਉਹ ਫੋਟੋ ਭਾਈ ਮਾਨ ਸਿੰਘ ਨਿਹੰਗ ਦੀ ਸੀ, ਪੁੱਤਰ ਬਾਬਾ ਦੀਪ ਸਿੰਘ, ਜਿਹੜੇ ਕਿਰਤੀ ਨਿਹੰਗ ਸਿੰਘ, ਜਿਹੜੇ ਪਹਿਲਾਂ ਅਜੀਤ ਸਿੰਘ ਪੂਲੇ ਦੇ ਖਿਲਾਫ ਬਗਾਵਤ ਕਰਕੇ ਉਹਦੇ ਖਿਲਾਫ ਸੰਘਰਸ਼ ਵਿੱਢਣ ਵਾਲੇ ਸੀ, ਉਹਨਾਂ ਦਾ ਫਰਜ਼ੰਦ ਸੀ ਇਹ।
ਜੀ।
ਤੇ ਇਹ ਇਸ ਸਮੇਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਜੀ। ਤੇ ਮਈ 2017 ਤੋਂ ਇਹ ਜੇਲ੍ਹ ਦੇ ਵਿੱਚ ਆ, ਅੰਮ੍ਰਿਤਸਰ ਜੇਲ੍ਹ 'ਚ ਸੀ, ਹੁਣ ਫਿਰੋਜ਼ਪੁਰ 'ਚ ਜੀ। ਇੱਕ ਰਮਦਾਸ ਥਾਣੇ ਦਾ ਕੇਸ ਸੀ, ਉਹਦੇ 'ਚ ਇਹਨਾਂ ਨੂੰ 10 ਸਾਲ ਸਜ਼ਾ ਹੋਈ ਸੀ। ਇਨ ਬਿਟਵੀਨ ਜਦੋਂ 2017 ਤੋਂ ਲਗਾਤਾਰ ਜੇਲ੍ਹ 'ਚ ਸੀ, ਤਾਂ ਸਤੰਬਰ 2019 ਦੇ ਵਿੱਚ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਇੱਕ FIR ਕੀਤੀ ਗਈ ਸੀ, ਜਿਹਦੇ 'ਚ ਕਿਹਾ ਗਿਆ ਵੀ ਮਾਨ ਸਿੰਘ ਨਿਹੰਗ ਤੇ ਹੋਰ ਬੰਦੇ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਬਹਿ ਕੇ ਕਨਸਪੀਰੇਸੀ ਕਰਕੇ ਤੇ ਜਿਹੜੇ ਆ ਪਾਰ ਤੋਂ ਬਾਰਡਰ ਪਾਰ ਤੋਂ ਡਰੋਨ ਰਾਹੀਂ ਹਥਿਆਰ ਵਗੈਰਾ ਜਾਂ ਹੋਰ ਕੁਝ ਮੰਗਾ ਰਹੇ ਆ। ਸੋ ਉਹ FIR ਦਰਜ ਕੀਤੀ, ਜਿਹਦੇ ਤਹਿਤ ਫਿਰ ਉਹਨਾਂ ਨੇ 22/9/2019 ਨੂੰ 4 ਬੰਦਿਆਂ ਦੀ ਅਰੈਸਟ ਦਿਖਾਈ ਗਈ ਚੋਹਲਾ ਸਾਹਿਬ ਏਰੀਏ ਦੇ ਵਿੱਚੋਂ, ਆਕਾਸ਼ਦੀਪ ਸਿੰਘ, ਬਲਵੰਤ ਸਿੰਘ, ਹਰਭਜਨ ਸਿੰਘ ਤੇ ਬਲਵੀਰ ਸਿੰਘ। ਸੋ ਉਹਦੇ ਵਿੱਚੋਂ ਉਹਨਾਂ ਨੇ ਇੱਕ ਕਾਰ ਦੇ ਵਿੱਚੋਂ ਕੁਝ ਅਸਲਾ ਬਰੂਦ, AK-47, 5 ਰਾਈਫਲਾਂ, 9 ਹੈਂਡ ਗ੍ਰਨੇਡ, 10 ਲੱਖ ਜਾਲੀ ਕਰੰਸੀ ਤੇ ਗੋਲੀ ਸਿੱਕਾ ਵਗੈਰਾ, ਸੈਟਲਾਈਟ ਫੋਨ ਵਗੈਰਾ ਬਰਾਮਦ ਕੀਤੇ। ਉਹ ਬਾਅਦ ਦੇ ਵਿੱਚ ਕੇਸ NIA ਦੇ ਕੋਲ ਚਲਾ ਗਿਆ। NIA ਨੇ ਇਹਦੇ ਚਾਰਜ ਸ਼ੀਟ ਕੀਤਾ, ਉਹਦੇ ਚ ਕੁੱਲ 9 ਜਣਿਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਤੇ ਲਗਭਗ 5.5 ਸਾਲ ਬਾਅਦ NIA ਜੱਜ ਮਨਜੋਤ ਕੌਰ ਨੇ 10 ਮਾਰਚ 2025 ਨੂੰ 9 ਜਣਿਆਂ ਦੇ ਵਿੱਚੋਂ 6 ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਕੀਤੀ ਤੇ 3 ਜਣਿਆਂ ਨੂੰ 10-10 ਸਾਲ ਦੀ ਸਜ਼ਾ ਕੀਤੀ। ਸੋ ਮਾਨ ਸਿੰਘ ਦੇ ਸੰਬੰਧ ਦੇ ਵਿੱਚ ਜਿਹੜੇ ਉਹਦੇ ਖਿਲਾਫ ਐਵੀਡੈਂਸ ਕੁਝ ਵੀ ਨਹੀਂ ਆਇਆ ਸਾਹਮਣੇ, ਉਹਦੇ ਖਿਲਾਫ ਐਲੀਗੇਸ਼ਨ ਇਨੀਸ਼ੀਅਲ ਸੀਗੇ ਵੀ ਜੇਲ੍ਹ ਦੇ ਵਿੱਚ ਬਹਿ ਕੇ ਕੋਈ ਸਾਜ਼ਿਸ਼ ਰਚੀ, ਜਦ ਕਿ ਜੇਲ੍ਹ ਸੁਪਰਡੈਂਟ ਦੀ ਜਦੋਂ ਗਵਾਹੀ ਹੋਈ ਤੇ ਅਸੀਂ ਸਪੈਸੀਫਿਕ ਕੁਐਸਚਨ ਮੈਂ ਪੁੱਟ ਕੀਤਾ ਉਹਨੂੰ ਵੀ ਮਾਨ ਸਿੰਘ ਜਿਹੜੇ ਇਸ ਕੇਸ ਦੇ ਕੋ ਅਕਿਊਜ਼ ਹੈਗੇ ਆ, ਸ਼ਾਇਦ ਦੋਸ਼ੀ ਆਕਾਸ਼ਦੀਪ ਤੇ ਗੁਰਦੇਵ ਸਿੰਘ, ਉਹਨਾਂ ਨਾਲ ਕਿਸੇ ਜੇਲ੍ਹ ਦੀ ਕਿਸੇ ਬੈਰਕ 'ਚ ਇਕੱਠੇ ਰਹੇ ਆ? ਤੇ ਸੁਪਰਡੈਂਟ ਦਾ ਜਵਾਬ ਸੀ ਵੀ ਨਹੀਂ, ਗੁਰਦੇਵ ਸਿੰਘ ਜੋ ਕਿ ਭਾਈ ਗੁਰਮੀਤ ਸਿੰਘ ਬੱਗਾ ਜੋ ਜਰਮਨ ਦੇ ਵਿੱਚ ਆ, ਉਹਨਾਂ ਦਾ ਬ੍ਰਦਰ ਆ, ਇੱਥੇ ਢੱਚਾਂ ਪਿੰਡ ਆ ਉਹਦਾ, ਤੇ ਆਕਾਸ਼ਦੀਪ ਸਿੰਘ ਨੌਜਵਾਨ ਜਿਹਦੇ ਕੋਲ ਬਾਅਦ ਦੇ ਵਿੱਚ ਉਹ ਹਥਿਆਰ ਵਗੈਰਾ ਫੜੇ ਦਿਖਾਏ ਗਏ। ਸੋ ਤਿੰਨੇ ਜੇਲ੍ਹ ਦੇ ਵਿੱਚ ਤਾਂ ਰਹੇ 2018-19 ਦੇ ਵਿੱਚ, ਪਰ ਕਿਸੇ ਬੈਰਕ ਦੇ ਵਿੱਚ ਨਹੀਂ ਇਕੱਠੇ ਹੋਏ। ਸੋ ਉਸ ਚੀਜ਼ ਦੇ ਆਧਾਰ ਤੇ ਉੱਤੇ ਮਾਨ ਸਿੰਘ ਨੂੰ ਨੋਮੀਨੇਟ ਕੀਤਾ। ਸਿਰਫ ਪੁਲਿਸ ਦੇ ਕੋਲ ਉਹਦਾ ਇੱਕ ਨਿਸ਼ਾਨ ਹੈ, ਉਸ ਤੋਂ ਇਲਾਵਾ ਉਹਦੇ ਕੋਲ ਕੋਈ ਰਿਕਵਰੀ ਨਹੀਂ, ਕੋਈ ਫੋਨ ਵਗੈਰਾ ਦੀ ਰਿਕਵਰੀ ਨਹੀਂ ਵੀ ਜੇ ਕਿਸੇ ਨਾਲ ਸੰਪਰਕ ਸੀਗਾ ਤੇ ਉਹਦੇ ਕੋਲ ਫੋਨ ਰਿਕਵਰ ਹੋਇਆ।
ਸੰਪਰਕ ਕਰਦਾ ਹੋਊਗਾ। ਹੂੰ ਹੂੰ
ਹਾਂ, ਜੇਲ੍ਹ ਦੇ ਵਿੱਚ ਇਕੱਠੇ ਰਹਿਣ ਨੂੰ ਹੀ ਸਾਜ਼ਿਸ਼ ਬਣਾ ਕੇ ਮਾਨ ਸਿੰਘ ਨੂੰ ਤੇ ਹੋਰਨਾਂ ਨੂੰ ਸਜ਼ਾ ਕਰ ਦਿੱਤੀ ਗਈ, ਜਿਹੜਾ ਕਿ ਬਿਲਕੁਲ ਹੀ ਗਲਤ ਆ। ਜੇਲ੍ਹ ਕੋਈ ਆਪਣੀ, ਮੈਂ ਹੁਣ ਸਿੱਧੇ ਸ਼ਬਦਾਂ ਕਹਾਂ, ਭੂਆ ਦਾ ਪਿੰਡ ਨਹੀਂ ਹੁੰਦਾ, ਬੰਦਾ ਆਪਣੀ ਮਰਜ਼ੀ ਨਾਲ ਨਹੀਂ ਰਹਿੰਦਾ, ਉਹ ਸਰਕਾਰ ਦੀ ਕਸਟਡੀ ਦੇ ਵਿੱਚ ਹੀ ਹੁੰਦਾ।
ਹੂੰ ਹੂੰ ਬਿਲਕੁਲ ਜੀ।
ਤੇ ਜੇ ਤੁਸੀਂ ਉੱਥੇ ਕਨਸਪੀਰੇਸੀ ਕਹਿ ਰਹੇ ਹੋ ਤਾਂ ਫਿਰ ਤੁਹਾਨੂੰ ਪ੍ਰੂਵ ਕਰਨਾ ਪੈਣਾ ਵੀ ਉਹ ਬੰਦੇ ਨੇ ਕਿਵੇਂ ਕਨਸਪੀਰੇਸੀ ਕੀਤੀ, ਕਿਹਦੇ ਨਾਲ ਸੰਪਰਕ 'ਚ ਸੀ ਉਹ।
ਕੀਤੀ। ਹੂੰ
ਜਦੋਂ ਉਹ ਅਲੱਗ ਬੈਰਕ ਦੇ ਵਿੱਚ ਰਹਿ ਰਿਹਾ ਹੈਗਾ ਤੇ ਤੁਸੀਂ ਉਹਨੂੰ ਕਨਸਪੀਰੇਸੀ ਦੇ ਵਿੱਚ ਪਾ ਕੇ ਤੇ ਕਨਵਿਕਟ ਕਰ ਰਹੇ ਹੋ।
ਹੂੰ ਬਿਲਕੁਲ।
ਸੋ ਇਸ ਤੋਂ ਇਲਾਵਾ, ਮਾਨ ਸਿੰਘ ਤੋਂ ਇਲਾਵਾ ਵੀ 76-80 ਸਾਲ ਦੇ, 78-80 ਸਾਲ ਦੇ ਦੋ ਬਜ਼ੁਰਗਾਂ ਨੂੰ ਵੀ ਉਮਰ ਕੈਦ ਦੀ ਸਜ਼ਾ ਕੀਤੀ ਗਈ
ਇਸੇ ਕੇਸ ਦੇ ਵਿੱਚ।
ਉਸੇ ਕੇਸ ਦੇ ਵਿੱਚ 6 ਜਣਿਆਂ ਨੂੰ ਉਮਰ ਕੈਦ ਕੀਤੀ ਤੇ 3 ਜਣਿਆਂ ਨੂੰ 10-10 ਸਾਲ ਦੀ ਸਜ਼ਾ।
ਹੂੰ ਹੂੰ ਜੀ।
ਉਹਨਾਂ 6 ਜਣਿਆਂ ਦੇ ਵਿੱਚੋਂ ਦੋ ਬਜ਼ੁਰਗ ਆ ਜਿਹੜੇ 75-80 ਸਾਲ ਦੇ ਹੈਗੇ ਆ। ਸੋ ਉਹਨਾਂ ਦੇ ਸੰਬੰਧ 'ਚ ਵੀ ਕੋਰਟ ਨੂੰ ਰੱਖਿਆ ਗਿਆ ਵੀ ਇਹਨਾਂ ਦੀ ਏਜ ਫੈਕਟਰ ਨੂੰ ਦੇਖਦੇ ਹੋਏ, ਕਿਉਂਕਿ ਉਹਨਾਂ ਨੂੰ ਨਾ ਤਾਂ UAPA 'ਚ ਚਾਰਜ ਕੀਤਾ ਗਿਆ ਸੀ ਤੇ ਨਾ ਹੀ IPC ਦੀਆਂ ਜਿਹੜੀਆਂ ਵੇਜਿੰਗ ਵਾਰ ਦੀਆਂ 121 ਏ, 122 'ਚ, ਉਹਨਾਂ ਨੂੰ 120 ਬੀ ਸਾਜ਼ਿਸ਼ ਦੇ ਵਿੱਚ ਹੀ ਉਮਰ ਕੈਦ ਦੀ ਸਜ਼ਾ ਕਰ ਦਿੱਤੀ ਗਈ, ਜਿਹੜੀ ਕਿ ਬਿਲਕੁਲ ਹੀ ਹਨੇਰਗਰਦੀ ਆ ਵੀ 70-80 ਸਾਲ ਦੇ, 75-80 ਸਾਲ ਦੇ ਬਜ਼ੁਰਗਾਂ ਨੂੰ ਉਮਰ ਕੈਦ ਦੀ ਸਜ਼ਾ ਦੇਣੀ।
ਹੂੰ ਹੂੰ ਬਿਲਕੁਲ। ਹੂੰ ਜੀ।
ਸੋ ਉਹ ਜਿਹੜੀ ਜੱਜ ਆ ਉੱਥੇ NIA ਕੋਲ ਪੰਜਾਬ 'ਚ ਇੱਕੋ ਹੀ ਆ ਮੋਹਾਲੀ, ਉਹ ਜੱਜ ਇੱਕੋ ਹੀ ਆ ਮਨਜੋਤ ਕੌਰ।
ਮਨਜੋਤ ਕੌਰ। ਹੂੰ ਹੂੰ
ਸੋ ਮਨਜੋਤ ਕੌਰ ਜੱਜ ਨੇ ਪਹਿਲਾਂ ਵੀ ਪਿਛਲੇ ਸਾਲ ਵੀ 4 ਬੰਦਿਆਂ ਨੂੰ ਸਿਰਫ 2 ਦੇਸੀ ਪਿਸਤੌਲਾਂ ਦੇ ਵਿੱਚ 121 ਦੇ ਤਹਿਤ ਜਿਹੜੀ ਆ ਉਮਰ ਕੈਦ ਦੀ ਸਜ਼ਾ ਕੀਤੀ 4 ਬੰਦਿਆਂ ਨੂੰ। ਹੁਣ ਲਗਭਗ 1 ਸਾਲ ਬਾਅਦ ਉਹਨੇ ਫੇਰ 6 ਬੰਦਿਆਂ ਨੂੰ ਉਮਰ ਕੈਦ ਕੀਤੀ।
ਹੂੰ
ਸੋ ਜੱਜ ਬਾਇਸਡ ਆ, ਉਹ ਬਾਇਸਡ ਟੁਵਰਡ ਦੀ ਸਟੇਟ ਆ, ਪ੍ਰੋਸੀਕਿਊਸ਼ਨ ਆ।
ਹੂੰ
ਤੇ ਉਹ ਜੱਜ ਬਾਇਸ ਕਿਵੇਂ ਆ? ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਚੱਲਦੇ ਆ CBI ਦੇ, ਉਹਦੇ ਚ ਉਹ ਪੁਲਿਸ ਵਾਲਿਆਂ ਨੂੰ ਤਾਂ 364 ਜੇ ਉਮਰ ਕੈਦ ਦੀ ਪ੍ਰੋਵੀਜ਼ਨ ਹੁੰਦੀ ਆ, ਉਹ 'ਚ 10 ਸਾਲ ਸਜ਼ਾ ਕਰਦੀ ਆ, ਜਿੱਥੇ ਨੌਜਵਾਨਾਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ।
ਹੂੰ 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 ਬਿਲਕੁਲ।
ਤੇ ਉਹ ਕਹਿ ਦਿੰਦੀ ਆ ਵੀ ਲਾਸ਼ ਨਹੀਂ ਮਿਲੀ, ਇਸ ਕਰਕੇ ਮੌਤ ਨਹੀਂ ਪ੍ਰੂਵ ਹੋਈ।
ਹੂੰ
ਤਾਂ 364 ਦੇ ਵਿੱਚ ਵੀ ਲਾਈਫ ਨਹੀਂ ਕਰਦੀ ਤੇ 10 ਸਾਲ ਸਜ਼ਾ ਕਰਦੀ ਹੈ।
ਹੂੰ ਹੂੰ
ਤੇ ਜਿੱਥੇ ਕੋਈ ਅਕਰੈਂਸ ਵੀ ਨਹੀਂ ਹੋਈ, ਕੋਈ ਬਲਾਸਟ ਨਹੀਂ ਹੋਇਆ, ਕੋਈ ਅਟੈਂਪਟ ਨਹੀਂ ਹੋਈ, ਤਾਂ ਉੱਥੇ ਜਿਹੜੀਆਂ ਉਮਰ ਕੈਦਾਂ ਦੀਆਂ ਸਜ਼ਾਵਾਂ ਸਿੱਖ ਨੌਜਵਾਨਾਂ ਨੂੰ ਜਿਹੜੀਆਂ ਇਹਨਾਂ ਕੇਸਾਂ ਵਾਲਿਆਂ ਨੂੰ ਕੀਤੀਆਂ।
10 ਸਾਲ ਕੁਛ ਨਹੀਂ ਹੋਇਆ। ਹਾਂ। ਹੂੰ
ਸੋ ਬਾਇਸਡ ਇੱਕ ਜੱਜ ਸੀ। ਸੋ ਮੈਂ ਉਸ ਕੋਰਟ ਨੂੰ ਜੱਜ ਦਾ ਬਾਈਕਾਟ ਕਰਕੇ ਆਇਆ, ਉਹਨੂੰ ਮੂੰਹ ਦੇ ਉੱਤੇ ਕਹਿ ਕੇ ਆਇਆ ਵੀ ਜਿੰਨਾ ਚਿਰ ਤੁਸੀਂ ਇਸ ਕੁਰਸੀ ਤੇ ਬੈਠੇ ਹੋ, ਮੈਂ NIA court ਦੇ ਵਿੱਚ ਪੇਸ਼ ਨਹੀਂ ਹੋਊਗਾ ਕਿਸੇ ਵੀ ਵੱਲੋਂ।
ਹੂੰ ਜੀ।
ਤੇ ਇਹਦੇ ਸੰਬੰਧ ਦੇ ਵਿੱਚ ਸਲਾਹ ਲੈ ਕੇ ਅਸੀਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਵੀ ਲਿਖਾਂਗੇ ਕਿ ਇੱਕ ਬਾਇਸ ਜੱਜ ਨੂੰ ਇੰਨੀ ਅਹਿਮ ਕੁਰਸੀ ਤੇ ਦਿੱਤਾ ਹੋਇਆ, ਜਿਹੜਾ ਜਿਹੜੀ ਬਾਇਸਡ ਹੈ ਟੁਵਰਡ ਦੀ ਸਿੱਖ ਉਹ ਨੌਜਵਾਨਾਂ ਦੇ ਜਿਹੜਾ ਕੇਸਾਂ ਦੇ ਵਿੱਚ।
ਹੂੰ ਸੋ ਭਾਈ ਸਾਹਿਬ, ਜੋ ਇਹ ਸਜ਼ਾ ਹੋਈ ਹੈ, ਹੁਣ ਇਸ ਨੂੰ ਅੱਗੇ ਕੋਰਟ ਵਿੱਚ ਚੈਲੰਜ ਕੀਤਾ ਜਾ ਸਕਦਾ ਹੈ?
ਤੇ ਅੱਗੇ ਉਹ ਦੇਖੋ, ਕਾਨੂੰਨੀ ਤੌਰ ਦੇ ਉੱਤੇ ਤਾਂ ਹੈਗਾ ਹੀ, ਉਹਦੀ ਅਪੀਲ ਦਾਖਲ ਕਰਾਂਗੇ ਜੀ ਹਾਈ ਕੋਰਟ ਦੇ ਵਿੱਚ, ਸਾਰਿਆਂ ਵੱਲੋਂ ਹੀ ਅਪੀਲ ਦਾਖਲ ਕਰਾਂਗੇ।
ਹੂੰ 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 ਹੂੰ
ਪਰ ਉਹ ਇੱਕ ਟਾਈਮ ਹੋ ਜਾਣਾ ਜਦੋਂ ਨੂੰ ਅਪੀਲ ਸੁਣਵਾਈ ਲੱਗੂਗੀ, ਸੁਣਵਾਈ ਤੇ ਲੱਗੂਗੀ।
ਬਿਲਕੁਲ ਲੱਗੂਗੀ। ਹੂੰ ਹੂੰ
ਸੋ ਉਹਨਾਂ ਦੇ ਜਿਹੜੇ 5.5 5 ਸਾਲ ਤੱਕ ਹੀ ਅੰਦਰ ਹੋ ਗਏ।
ਹੂੰ ਹੂੰ
ਸੋ ਜਦੋਂ ਲਾਈਫ ਸੈਂਟੈਂਸ ਦੀ ਅਪੀਲ ਦਾਖਲ ਕਰਦੇ ਹੋ ਤੇ ਹਾਈ ਕੋਰਟ ਬੇਲ ਵੀ ਇੰਨੀ ਈਜ਼ੀ ਦਿੰਦੀ ਨਹੀਂ, ਤੇ ਉਹ ਵੀ ਕਹਿੰਦੇ ਵੀ ਸਾਲ 2 ਸਾਲ ਕੱਟ ਕੇ ਆਓ।
ਦਿੰਦੇ ਨਹੀਂ। ਹੂੰ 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 ਸੋ ਭਾਈ ਸਾਹਿਬ ਜੀ, ਅਸੀਂ ਐ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੋ ਇੱਥੇ ਮੁੱਖ ਦੋਸ਼ ਲਗਾਏ ਗਏ ਨੇ ਕਿ ਜੇਲ੍ਹ ਦੇ ਅੰਦਰ ਰਹਿ ਕੇ ਸਾਜ਼ਿਸ਼ ਕੀਤੀ, ਤਾਂ ਫਿਰ ਇੱਥੇ ਸਵਾਲ ਤਾਂ ਜੇਲ੍ਹ ਦੇ ਪ੍ਰਸ਼ਾਸਨ ਤੇ ਵੀ ਬਣਦੇ ਨੇ ਕਿ ਕੀ ਜੇਲ੍ਹ ਦਾ ਪ੍ਰਸ਼ਾਸਨ ਜਿਹੜਾ ਇੰਨਾ ਹੀ ਨਿਕੰਮਾ ਸੀ?
ਹਾਂਜੀ, ਦੇਖੋ ਉਹ ਜੱਜ ਨੇ ਆਪਣੀ ਜੱਜਮੈਂਟ 'ਤੇ ਲਿਖ ਦਿੱਤਾ ਵੀ 2018-19 ਦੇ ਵਿੱਚ 5 ਸਾਲ ਜੇਲ੍ਹ ਦੇ ਵਿੱਚ ਸੋਸ਼ਲ ਮੀਡੀਆ ਦੇ ਫੋਨ ਈਜ਼ੀਲੀ ਅਵੇਲੇਬਲ ਸੀ।
ਹੂੰ ਹੂੰ ਹੂੰ
ਉਹ ਕੋਈ ਮੰਡੀ ਥੋੜ੍ਹੋ ਸੀਗੀ। ਜੱਜ ਨੂੰ ਪੁੱਛੇ ਵੀ ਉਹ ਮੰਡੀ ਥੋੜ੍ਹੋ ਸੀ ਜਿੱਥੇ ਕੋਈ ਚੀਜ਼ ਅਵੇਲੇਬਲ ਸੀਗੀ।
ਬਿਲਕੁਲ। ਹੂੰ
ਉਹ ਜੇਲ੍ਹ ਪ੍ਰਸ਼ਾਸਨ ਨੂੰ ਕਿਉਂ ਨਹੀਂ ਜ਼ਿੰਮੇਵਾਰ ਫਿਰ ਬਣਾਉਂਦੇ? ਜੇ ਮੈਂ ਜੇ ਕਹਿੰਦਾ ਪ੍ਰਸ਼ਾਸਨ ਦਾ ਤਾਂ ਜਿਹੜਾ ਜੇਲ੍ਹ ਸੁਪਰਡੈਂਟ ਸੀ ਉਹ ਦੱਸ ਕੇ ਗਿਆ ਵੀ ਜੇਲ੍ਹ ਦੇ ਵਿੱਚੋਂ ਫੋਨ ਮਿਲਦੇ ਰਹੇ ਜਾਂ ਬੈਰਕ ਚੋਂ ਮਿਲੇ, ਉਸ ਬੈਰਕ ਚੋਂ ਵੀ ਮਿਲੇ ਜਿੱਥੇ ਮਾਨ ਸਿੰਘ ਜਾਂ ਗੁਰਦੇਵ ਸਿੰਘ ਜਾਂ ਆਕਾਸ਼ਦੀਪ ਸੀ, ਪਰ ਇਹਨਾਂ ਬੰਦਿਆਂ ਕੋਲੋਂ ਸਪੈਸੀਫਿਕਲੀ ਕੋਈ ਫੋਨ ਨਹੀਂ ਮਿਲਿਆ, ਨਾ ਹੀ ਕੋਈ ਇਹਨਾਂ ਦੇ ਉੱਤੇ ਫੋਨ ਦਾ ਕੇਸ ਆ, ਨਾ ਕੋਈ ਔਨ ਰਿਕਾਰਡ ਆਇਆ ਵੀ ਕਿਹੜਾ ਫੋਨ ਯੂਜ਼ ਕੀਤਾ, ਕਿੱਥੇ ਕਾਲ ਕੀਤੀ, ਉਹਦੀ ਫੋਰੈਂਸਿਕ ਜਾਂਚ ਹੋ ਕੇ ਫੋਨ ਦੀ ਨਿਕਲ ਸਕਦਾ ਸੀ ਡਾਟਾ ਸਾਰਾ।
ਬਣਾਉਂਦੇ ਹਨਾ, ਫਿਰ ਉਹਨਾਂ ਤੇ ਵੀ ਕਾਰਵਾਈ ਬਰਾਬਰ ਚਾਹੀਦੀ ਹੈ। ਹੂੰ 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 ਨਹੀਂ ਮਿਲਿਆ। ਹੂੰ ਹੂੰ ਕੋਈ ਰਿਕਾਰਡਿੰਗ ਨਹੀਂ ਹੈ। ਹੂੰ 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 ਹੂੰ
ਸੋ ਨਾ ਤਾਂ ਕੋਈ ਫੋਨ ਮਿਲਿਆ, ਨਾ ਕੋਈ ਕੇਸ ਫੋਨ ਦਾ, ਨਾ ਉਹ ਬੈਠਕ ਦੇ ਵਿੱਚ ਇਕੱਠੇ ਸੀ।
ਜੀ। ਹੂੰ
ਸੋ ਜੇ ਪ੍ਰਜੰਪਸ਼ਨ ਆ ਵੀ ਜੇਲ੍ਹ ਦੇ ਵਿੱਚ ਇਕੱਠੇ ਸੀ, ਹੁਣ ਜੇਲ੍ਹ ਦੇ ਵਿੱਚ ਤਿੰਨ ਬੰਦੇ ਥੋੜ੍ਹਾ ਸੀਗੇ, ਜੇਲ੍ਹ 'ਚ ਤਾਂ ਹਜ਼ਾਰਾਂ ਲੋਕ ਬੰਦ ਆ, ਤੇ ਸਪੈਸੀਫਿਕ ਇੱਕ ਬੈਰਕ ਦਾ ਬੰਦਾ ਦੂਜੀ ਬੈਰਕ 'ਚ ਜਾ ਨਹੀਂ ਸਕਦਾ।
ਹੂੰ ਹਜ਼ਰ ਲੋਕ ਨੇ, ਬਿਲਕੁਲ। ਹੂੰ
ਇਹ ਵੀ ਜੇਲ੍ਹ ਸੁਪਰਡੈਂਟ ਨੇ ਕ੍ਰਾਸ ਦੇ ਵਿੱਚ ਕਹਿਤਾ, ਅਰਸ਼ਦੀਪ ਸਿੰਘ ਗਿੱਲ ਨੇ, ਵੀ ਨਾ ਇਹ ਇੱਕ ਦੂਜੇ ਦੀ ਬੈਰਕ 'ਚ ਜਾ ਸਕਦੇ ਆ, ਨਾ ਇਹ ਇੱਕ ਬੈਰਕ 'ਚ ਇਕੱਠੇ ਸੀ, ਨਾ ਕਿਸੇ ਚੱਕੀ ਦੇ ਵਿੱਚ ਕਦੀ ਇਕੱਠੇ ਸੀਗੇ।
ਹੂੰ ਹੂੰ ਬੈਰਕ 'ਚ ਜਾ ਸਕਦੇ ਸੀ। ਹੂੰ ਹੂੰ
ਸੋ ਇਹੋ ਜਿਹੀ ਜਿਹੜੀ ਪ੍ਰੂਵ ਹੀ ਨਹੀਂ ਹੋਇਆ, ਉਹ ਫਿਰ ਜਿਹੜਾ ਸਾਡੀ ਕ੍ਰਾਸ ਕੀਤੀ ਹੋਈ ਆ, ਉਹ ਜੱਜ ਨੇ ਜੱਜਮੈਂਟ ਮੈਂਸ਼ਨ ਹੀ ਨਹੀਂ ਕੀਤੀ।
ਬਿਲਕੁਲ। ਹੂੰ
ਉਹਨੇ ਬਰੋਡਰ ਵੇ ਦੇ ਵਿੱਚ ਲਿਖ ਦਿੱਤਾ ਵੀ ਹਾਂ ਇਹ ਜੇਲ੍ਹ ਦੇ ਵਿੱਚ ਇਕੱਠੇ ਸੀ, ਸੁਪਰਡੈਂਟ ਕਹਿੰਦਾ। ਉਹ ਜੇਲ੍ਹ ਦੇ ਵਿੱਚ ਇਕੱਠੇ ਤਾਂ ਅਸੀਂ ਵੀ ਨਹੀਂ ਮੁਨਕਰ ਹੋ ਸਕਦੇ, ਅਸੀਂ ਕਿਵੇਂ ਡਿਨਾਈ ਕਰੀਏ ਵੀ ਜੇਲ੍ਹ 'ਚ ਅਸੀਂ ਆਪਣੀ ਮਰਜ਼ੀ ਨਾਲ ਥੋੜ੍ਹਾ ਗਏ ਸੀ, ਕਿਸੇ ਜੁਰਮ ਦੇ ਕੇਸ ਚੱਲਦੇ ਸੀ, ਅਸੀਂ ਜੇਲ੍ਹ 'ਚ ਇਕੱਠੇ, ਜਿੱਥੇ ਰੱਖਿਆ ਅਸੀਂ ਉੱਥੇ ਰਹੇ।
ਬਿਲਕੁਲ। ਹੂੰ ਜੇਲ੍ਹ ਦੇ ਵਿੱਚ ਤਾਂ ਸੀਗੇ। ਹੂੰ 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 ਬਿਲਕੁਲ।
ਹਾਂ, ਸੋ ਇਹ ਬਿਲਕੁਲ ਹੀ ਪ੍ਰਜ਼ੰਪਸ਼ਨ ਦੇ ਉੱਤੇ ਜਿਹੜੀ ਸਜ਼ਾ ਕਰਨੀ ਤੇ ਐਡੀ ਗੈਰ ਜ਼ਿੰਮੇਵਾਰਾਨਾ ਤੇ ਬਾਇਸਡ ਤਰੀਕੇ ਨਾਲ ਸਜ਼ਾ ਕਰਨੀ ਆ, ਉਹ ਦਿਖਾਉਂਦੀ ਆ ਵੀ ਸਟੇਟ ਜਿਹੜੀ ਆ ਉਹ ਜੱਜਾਂ ਦੇ ਰਾਹੀਂ ਕਿਸ ਤਰ੍ਹਾਂ ਸਿੱਖ ਨੌਜਵਾਨਾਂ ਨੂੰ ਇੰਨੀਆਂ ਸਖਤ ਸਜ਼ਾਵਾਂ ਕਰਕੇ ਤੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ।
ਹੂੰ ਹੂੰ ਬਿਲਕੁਲ। ਸੋ ਭਾਈ ਸਾਹਿਬ, ਇੱਥੇ ਤੁਸੀਂ ਕੋਈ ਆਪਣਾ ਮੈਸੇਜ ਰੱਖਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਮੈਸੇਜ ਰੱਖੂੰਗਾ ਵੀ ਅਸੀਂ ਇਸ ਜੱਜ ਦੇ ਖਿਲਾਫ ਹੁਣ ਇਸ ਤਾਂ ਹੈ ਨਹੀਂ ਵੀ ਸਾਰੇ ਜੱਜ ਮਾੜੇ ਆ ਜਾਂ ਸਾਰੇ ਚੰਗੇ ਆ, ਘੱਟੋ ਘੱਟ ਜਿਹੜੇ ਬਾਇਸਡ ਐਕਸਪੋਜ਼ ਹੋ ਰਹੇ ਆ, ਉਹਨਾਂ ਦੇ ਖਿਲਾਫ ਲਾਮਬੰਦੀ ਕਰਨੀ ਚਾਹੀਦੀ ਹੈ।
ਬਿਲਕੁਲ। ਹੂੰ ਬਿਲਕੁਲ।
ਹਾਂਜੀ, ਦੇਖੋ NIA ਦੀ ਇੱਕ ਹੀ ਜੱਜ ਆ, ਜੇ ਮੰਨ ਲਓ ਲੁਧਿਆਣੇ ਸੈਸ਼ਨ ਆ ਜੀ, ਸੈਸ਼ਨ ਜੱਜ ਦੇ ਲਾ ਸਕਦੇ, ਇਹਨੂੰ ਬਦਲ ਕੇ ਸਾਡਾ ਕੇਸ ਕਿਸੇ ਹੋਰ ਕੋਲ ਕਰੋ, ਹੋਰ ਕਿਸੇ ਕੋਲ NIA ਦੀ ਪਾਵਰ ਹੀ ਨਹੀਂ। ਇਹਨਾਂ NIA ਦੇ ਜੱਜਾਂ ਦੀਆਂ ਫਿਰ ਓਰੀਐਂਟੇਸ਼ਨ ਕੈਂਪ ਲੱਗਦੇ ਆ, ਭੋਪਾਲ 'ਚ ਪਿੱਛੇ ਜਿਹੇ ਲੱਗਾ, ਜਿੱਥੇ ਸਟੇਟ ਜਿਹੜੀ ਮਸ਼ੀਨਰੀ ਹੈ ਇਹਨਾਂ ਨੂੰ ਕਹਿੰਦੀ ਆ ਵੀ ਇਹਨਾਂ ਲੋਕਾਂ ਨੂੰ ਕਿਵੇਂ ਤੁਸੀਂ ਹੈਂਡਲ ਕਰਨਾ, ਬਿਯੋਂਡ ਜੁਰਿਸਡਿਕਸ਼ਨ, ਬਿਯੋਂਡ ਲਾ ਜਾ ਕੇ ਸਜ਼ਾਵਾਂ ਕੀਤੀਆਂ ਜਾ ਰਹੀਆਂ। ਹਾਂ, ਸੋ ਇਹ ਗੱਲਾਂ ਲਈ ਲੋਕਾਂ ਨੂੰ ਜਾਗਰੂਕ ਹੋਣਾ ਜਿੱਥੇ ਸਿੱਖ ਦੀ ਜਿਹੜੀ ਸਾਰੇ ਰਿਪਰੈਸ਼ਨ ਜਿਹੜੀ ਇੰਡੀਅਨ ਸਟੇਟ ਦਿੱਲੀ ਦਰਬਾਰ ਕਰ ਰਿਹਾ ਹੈਗਾ ਬਾਹਰਲੇ ਮੁਲਕਾਂ ਦੇ ਜਾ ਕੇ, ਤਾਂ ਉਹਦਾ ਸਾਰਾ ਨਜ਼ਲਾ ਫਿਰ ਇੱਥੇ ਝਾੜਦੇ ਆ ਉਹ ਜਿਹੜੇ ਨੌਜਵਾਨ ਜਿਹੜੇ ਐਕਟਿਵਿਸਟ ਹੈਗੇ ਆ, ਪੋਲੀਟੀਕਲ ਐਕਟਿਵਿਸਟ, ਉਹਨਾਂ ਦੇ ਖਿਲਾਫ ਇਦਾਂ ਦੇ ਆ ਫਿਰ ਸਜ਼ਾਵਾਂ ਕਰਕੇ ਬਿਯੋਂਡ ਲਾ ਜਾ ਕੇ ਉਹ ਸਜ਼ਾਵਾਂ ਕਰਦੇ ਆ ਵੀ ਜੋ ਤੁਸੀਂ ਲਾ ਆਫ the land ਬਣਾਇਆ ਹੋਇਆ ਵੀ ਪੁਲਿਸ ਦੇ ਕੋਲ ਕੀਤਾ ਹੋਇਆ ਇੰਕਸ਼ਾਫ ਕੋਰਟ ਦੇ ਵਿੱਚ ਐਡਮਿਸਿਬਲ ਨਹੀਂ ਹੈਗਾ, ਤਾਂ ਉਹਨੂੰ ਐਡਮਿਸਿਬਲ ਕਰਕੇ ਜਿਹੜੀ ਸਜ਼ਾਵਾਂ ਕੀਤੀਆਂ
ਜਾ ਰਹੀਆਂ। ਬਿਲਕੁਲ।
ਹਾਂ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਸਾਹਿਬ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸਨ Advocate Jaspal Singh Manjhpur, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਖਾਸ ਕਰਕੇ ਮੋਹਾਲੀ ਦੀ ਜੋ ਅਦਾਲਤ ਹੈ NIA ਦੀ, ਆਖਿਰ ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੱਜ ਦੇ ਵੱਲੋਂ ਜਿਹੜਾ ਹੈ ਕਾਨੂੰਨ ਤੋਂ ਬਾਹਰ ਹੀ ਹੋ ਕੇ ਸਿੱਖ ਨੌਜਵਾਨਾਂ ਨੂੰ ਜਿਹੜਾ ਹੈ ਉਹ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ। ਹੋਰ ਅਪਡੇਟਸ ਦੇ ਲਈ ਬਣੇ ਰਹੋ Akal Channel ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।